ਸੋ ਜੀ ਤੇ ਕਦ ਗੁਤੇ ਸੱਚੇ ਪਾਤਸ਼ਾਹ ਮਰ ਜਨਮ ਗ੍ਰਹਨ ਕੀ ਏ ਸੱਜਣਾ ਸੱਚਾ ਪਾਤਸ਼ਾਹ ਸਿਰ ਸ਼ਾਨ ਅਮੇਸ਼ਾ ਜਿਸ ਪਾਸ ਬੈਠਿਆ ਸੋਹੀ ਹੈ ਸੋਗਨ

ਤੁਮ ਦਾ ਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਕ ਨਿਮਕ ਤੁਮਹੀ ਪ੍ਰਤਪਾਲਹੁ ਹਮ ਬਾਰਿਕ ਤੁਮਰੇ ਧਾਰੀ ਜਿਵਾ ਏਕ ਕਉਣ ਗੁਣ ਕਟਿਯਾ ਹਰੀ ਸ਼ਰਨ ਤੇਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਣ ਹਾ ਦਇਆ ਨਾਲ ਤੇਰੇ ਘਰ ਕੀ ਗੋਲੇ ਤੇਰੀ ਸ਼ਰਨ ਤੇਰੀ ਆਸਾ ਤੁਮਹੀ ਸੱਜਣ ਸੁਹੇਲੇ ਸਰਵਾ ਵਾਹਿਗੁਰੂ ਦੀ ਕੀ ਫਤਿਹ